ਬਾਰਡਰ ਦਾ ਨਾਂ ਲੈਣਾ ਹੈ।
ਜਿਹੜੇ ਕਿਸਾਨ ਵੀਰ ਮਹੀਨਿਆਂ ਤੋਂ ਇੰਨੀ ਗਰਮੀ, ਧੁੱਪ, ਹੁਮਸ ਵਿੱਚ ਸ਼ੰਭੂ ਤੇ ਖਨੌਰੀ ਬਾਰਡਰ ਤੇ ਆਪਣੀਆਂ ਪਹਿਲਾਂ ਹੀ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਮੰਗਾਂ ਦੀ ਪੂਰਤੀ ਵਾਸਤੇ ਜੋ ਸੰਘਰਸ਼ ਕਰ ਰਹੇ ਨੇ, ਜਿਨ੍ਹਾਂ ਵਿੱਚ ਹਜ਼ਾਰਾਂ ਕਿਸਾਨ ਪਿਛਲੇ 6 ਮਹੀਨੇ ਤੋਂ ਵੱਧ ਸਮੇਂ ਤੋਂ ਉਸ ਖੁੱਲ੍ਹੀਆਂ ਅਸਮਾਨ ਹੇਠ ਬੜੀਆਂ ਔਖੀਆਂ ਹਾਲਤਾਂ ਤੋਂ ਧਰਨੇ ਤੇ ਬੈਠੇ ਨੇ ਔਰ ਸਰਕਾਰ ਨੇ ਸਾਡੀਆਂ ਸੜਕਾਂ ਬੰਦ ਕਰਕੇ ਦਿੱਲੀ ਦਾ ਰਸਤਾ ਰੋਕਿਆ ਹੋਇਆ ਹੈਗਾ, ਜਿਸ ਨਾਲ ਕਿਸਾਨਾਂ ਨੂੰ ਤਾਂ ਜੋ ਤਕਲੀਫ ਹੈ ਹੀ, ਚਾਹੇ ਐਮਐਸਪੀ ਦੀ ਕਾਨੂੰਨੀ ਗਰੰਟੀ ਹੋਵੇ, ਚਾਹੇ ਲਖੀਮਪੁਰ ਖੀਰੀ ਦੇ ਜੋ ਜਿਨ੍ਹਾਂ ਨੇ ਜ਼ੁਲਮ ਕੀਤਾ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਮੱਦ ਹੋਵੇ, ਚਾਹੇ ਮਤਲਬ ਉਹ ਜਿਹੜੇ ਕਰਜ਼ਾ ਮਾਫੀ ਦਾ ਮੁੱਦਾ ਹੋਵੇ, ਚਾਹੇ ਉਹ ਜਿਹੜੇ ਪਹਿਲਾਂ ਗ੍ਰਿਫਤਾਰ ਕੀਤੇ ਕਿਸਾਨ ਆ ਉਹ ਕੇਸ ਵਾਪਸ ਲੈਣ ਦੀ ਗੱਲ ਹੋਵੇ, ਜਾਂ ਫਿਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਹੈਗੀ ਹੈ, ਉਹਦੇ ਫਾਰਮੂਲੇ ਮੁਤਾਬਕ ਫਸਲਾਂ ਦੇ ਕਾਨੂੰਨੀ ਗਰੰਟੀ ਐਮਐਸਪੀ ਦੇਣ ਦਾ ਮਾਮਲਾ ਹੋਵੇ, ਸਰਕਾਰ ਇਹਨਾਂ ਸਾਰਾ ਮਾਮਲਿਆਂ ਤੇ ਘੇਸਲ ਵੱਟੀ ਬੈਠੀ ਹੈਗੀ ਹੈ। ਅਸੀਂ ਪੰਜਾਬ ਦੇ ਸਾਰੇ ਐਮਪੀ ਬਿਨਾਂ ਕਿਸੇ ਪਾਰਟੀ ਦੇ ਮਤਭੇਦ ਤੋਂ ਅਸੀਂ ਕਿਸਾਨਾਂ ਦੇ ਨਾਲ ਆ ਤੇ ਮੈਂ ਕਿਸਾਨ ਭਰਾਵਾਂ ਨਾਲ ਵਾਅਦਾ ਕਰਦਾ ਹੈਗਾ ਕਿ ਬਜਟ ਸੈਸ਼ਨ ਦੌਰਾਨ ਉਹਨਾਂ ਦੀ ਇਸ ਮੰਗ ਨੂੰ ਜ਼ੋਰ ਸ਼ੋਰ ਨਾਲ ਚੁੱਕਿਆ ਜਾਵੇਗਾ ਔਰ ਬਜਟ 'ਚ ਦੇਖਦੇ ਹਾਂ ਕਿ ਕਿਸਾਨਾਂ ਵਾਸਤੇ ਸਰਕਾਰ ਕੀ ਲੈ ਕੇ ਆਂਦੀ ਹੈਗੀ ਹੈ। ਉਸ ਦੇ ਆਧਾਰ ਤੇ ਅਸੀਂ ਸਰਕਾਰ ਨੂੰ ਬੋਲਣ ਨਹੀਂ ਦੇਵਾਂਗੇ ਜਦ ਤੱਕ ਉਹ ਜਿਹੜੀ ਫਸਲਾਂ ਤੇ ਕਾਨੂੰਨੀ ਗਰੰਟੀ ਹੈਗੀ ਹੈ ਐਮਐਸਪੀ ਦੀ, ਉਹ ਨਹੀਂ ਦਿੰਦੀ। ਤੇ ਜਿਵੇਂ ਅਡਾਨੀਆਂ ਅੰਬਾਨੀਆਂ ਦੇ 16 ਲੱਖ ਕਰੋੜ ਦਾ ਕਰਜ਼ਾ ਮਾਫ ਕੀਤਾ, ਸਾਰੇ ਕਿਸਾਨਾਂ ਦੇ ਸਿਰ ਜੋ 8 ਲੱਖ ਕਰੋੜ ਦਾ ਕਰਜ਼ਾ ਹੈਗਾ ਉਹ ਮਾਫੀ ਦਾ ਐਲਾਨ ਨਹੀਂ ਕਰਦੀ। ਅਸੀਂ ਸਰਕਾਰ ਦੇ ਪੂਰੇ ਜ਼ੋਰ ਸ਼ੋਰ ਨਾਲ ਪੰਜਾਬ ਦੇ ਕਿਸਾਨਾਂ ਦੀਆਂ, ਹਿੰਦੁਸਤਾਨ ਦੇ ਕਿਸਾਨਾਂ ਦੀ ਇਸ ਮੰਗ ਦੇ ਨਾਲ ਖੜੇ ਹੈਗੇ ਆ ਔਰ ਇਸ ਮੰਗ ਵਾਸਤੇ ਡਟ ਕੇ ਲੜਾਂਗੇ ਜੀ।